ਹੈ ਗੱਲ ਹੈਰਾਨੀ ਦੀ, ਪੈ ਗਏ ਕੀ ਦੁਨੀਆ ਤੇ ਲੋੜੇ। ਹੈ ਗੱਲ ਹੈਰਾਨੀ ਦੀ, ਪੈ ਗਏ ਕੀ ਦੁਨੀਆ ਤੇ ਲੋੜੇ। ਅੱਜ ਕੱਲ੍ਹ ਤਾਂ ਦੁਨੀਆ ਤੇ ਬਾਹਲੇ ਪੀਰ ਮੁਰੀਦ ਹਥੋੜੇ। ਅੱਜ ਨਕਲੀ ਬਾਬਿਆਂ ਨੇ ਮੁਲਕ ਦਾ ਜਮਾਂ ਹੀ ਬਹਾਤਾ ਬੇੜਾ। ਪਰ ਸਮਝ ਕਿਸੇ ਨੂੰ ਨਾ ਸਾਡਾ ਅਸਲੀ ਬਾਬਾ ਕਿਹੜਾ। ਪਰ ਸਮਝ ਕਿਸੇ ਨੂੰ ਨੀ ਸਾਡਾ ਅਸਲੀ ਬਾਬਾ ਕਿਹੜਾ। ਹੋ ਇਕੱਠੀਆਂ ਹੋ ਬੁੜੀਆਂ ਨੇ, ਇਕੱਠੀਆਂ ਹੋ ਮਾਈਆਂ ਨੇ, ਪਾ ਲਈ ਬੱਸ ਅੱਡੇ ਵਿੱਚ ਜੱਲੀ। ਇੱਕ ਪੁੱਛਦੀ ਦੂਜੀ ਨੂੰ ਨੀ ਭੈਣੇ ਤੂੰ ਕਿੱਧਰ ਨੂੰ ਚੱਲੀ। ਫਿਰ ਆਪੋ ਆਪਣੇ ਬਾਬਿਆਂ ਦਾ ਲੰਮਾ ਪਾ ਕੇ ਬਹਿ ਗਈਆਂ ਝੇੜਾ। ਪਰ ਸਮਝ ਕਿਸੇ ਨੂੰ ਨਹੀਂ ਸਾਡਾ ਅਸਲੀ ਬਾਬਾ ਕਿਹੜਾ। ਉਹ ਇੱਕ ਕਹਿੰਦੀ ਭੈਣੇ ਨੀ ਐਵੇਂ ਲੋਕ ਤਾਂ ਫਿਰਦੇ ਹੱਲੇ, ਐਵੇਂ ਨਹੀਂ ਭਟਕਦੇ ਫਿਰਦੇ ਆ, ਤੇ ਸਾਡਾ ਬਾਬਾ ਦੱਸਾਂ ਕਿੱਥੇ ਰਹਿੰਦਾ। ਇੱਕ ਕਹਿੰਦੀ ਭੈਣੇ ਨੀ ਐਵੇਂ ਲੋਕ ਤਾਂ ਫਿਰਦੇ ਹੱਲੇ, ਪਰ ਸਾਡਾ ਬਾਬਾ ਤਾਂ ਰਹਿੰਦਾ ਖੇਤ ਬਖੂਏ ਥੱਲੇ। ਵੇਖੋ ਕੋਠੀ ਬਾਬੇ ਦੀ। ਕਹਿੰਦੀ ਬਾਹਲੀ ਮੰਨਤਾ ਕਰਾਉਂਦਾ ਨੀ, ਬਾਹਲੀ ਮੰਨਤਾ ਕਰਾਉਂਦਾ ਨੀ, ਲੱਸੀ ਦਾ ਇੱਕੋ ਹੀ ਗਲਾਸ ਬਥੇਰਾ। ਪਰ ਸਮਝ ਕਿਸੇ ਨੂੰ ਨੀ ਸਾਡਾ ਅਸਲੀ ਬਾਬਾ ਕਿਹੜਾ।
ਤੜਕੇ ਕਰ ਨਾਲ
ਹੁਣ ਦੂਜੀ ਕੀ ਆਂਦੀ ਹੈ, ਉਹਨਾਂ ਦਾ ਬਾਬਾ ਪਤਾ ਕੀ ਕਿਹੜਾ ਬਣਾਇਆ?
ਕਿੰਨੇ ਨੇ?
ਉਹ ਕਹਿੰਦੀ ਊਂ ਤਾਂ ਸਾਡਾ ਬਾਬਾ ਨੀ ਭੈਣੇ ਮਰਿਆ ਬਾਹਲੇ ਚਿਰ ਦਾ। ਊਂ ਤਾਂ ਸਾਡਾ ਬਾਬਾ ਨੀ ਭੈਣੋ ਮਰਿਆ ਬਾਹਲੇ ਚਿਰ ਦਾ। ਸਾਨੂੰ ਦੱਸਿਆ ਚੇਲੇ ਨੇ ਢੱਟੇ ਦੀ ਜੂਨੀ ਵਿੱਚ ਪਿਆ ਫਿਰਦਾ। ਉਹ ਬੈਠਾ ਰਹਿੰਦਾ ਛੱਪੜ ਤੇ। ਉਹਦੇ ਢੱਟੇ ਨੂੰ ਬਾਬਾ ਬਣਾਇਆ, ਸਾਧ ਢੱਟੇ ਨੂੰ। ਕਹਿੰਦੀ ਕਿ ਉਹ ਛੱਪੜ ਤੇ ਹੁੰਦਾ ਸਾਡਾ ਬਾਬਾ ਤਾਂ, ਤੇ ਮੈਂ ਤਾਂ ਉੱਥੇ ਜਾ ਕੇ ਉਹਨੂੰ ਪੇੜਾ ਚਾਰ ਕੇ ਆਉਂਦੀ ਰੋਜ਼। ਕਹਿੰਦੀ ਬੈਠਾ ਰਹਿੰਦਾ ਛੱਪੜ ਤੇ, ਮੈਂ ਆਉਂਦੀ ਰੋਜ਼ ਚਾਰ ਕੇ ਪੇੜਾ। ਪਰ ਸਮਝ ਕਿਸੇ ਨੂੰ ਨੀ ਸਾਡਾ ਅਸਲੀ ਬਾਬਾ ਕਿਹੜਾ। ਉਹ ਇੱਕ ਕਹਿੰਦੀ ਭੈਣੇ ਨੀ ਮੈਂ ਲਾਲਾਂ ਵਾਲਾ ਪੀਰ ਮਨਾਉਣਾ, ਚੱਲੀ ਮਲੇਰ ਕੋਟਲੇ ਨੂੰ ਬਾਬੇ ਦਾ ਘੋੜਾ ਦੇ ਕੇ ਆਉਣਾ। ਭਾਈ ਗਲ ਵਿੱਚ ਗਾਨੀ ਸੀ ਉਹ ਬੰਨੀ, ਬੈਠੀ ਭੇਡ ਦਾ ਲੇਲਾ। ਪਰ ਸਮਝ ਕਿਸੇ ਨੂੰ ਨੀ ਸਾਡਾ ਅਸਲੀ ਬਾਬਾ ਕਿਹੜਾ। ਫਿਰ ਇੱਕ ਹੋਰ ਬੋਲੀ, ਕਹਿੰਦੀ ਉਹ ਟਾਹਲੀ ਵਾਲੇ ਖੇਤ ਕੁੜੇ ਨੀ ਸਾਡੇ ਰਹਿੰਦਾ ਇੱਕ ਸ਼ਹੀਦ ਹੈ। ਚਿੱਤ ਲਾ ਕੇ ਮੰਨ ਲੈ ਜੇ ਮੂੰਹੋਂ ਮੰਗਵੀਂ ਦਿੰਦਾ ਚੀਜ਼ ਹੈ। ਚੜ੍ਹ ਚਿੱਟੇ ਘੋੜੇ ਤੇ ਮਾਰਦਾ ਕਦੇ ਕਦੇ ਘਰ ਗੇੜਾ। ਪਰ ਸਮਝ ਕਿਸੇ ਨੂੰ ਨੀ ਸਾਡਾ ਅਸਲੀ ਬਾਬਾ ਕਿਹੜਾ।
ਹੁਣ ਵਿਚਾਰਾ ਹਲ ਜੋੜ ਕੇ ਗਿਆ, ਅੱਗੇ ਸਿੰਘਣੀ ਰੋਟੀ ਪਾਣੀ ਲੈ ਕੇ ਗਈ, ਗਾਂਹ ਕੋਈ ਵਣ ਦਾ ਦਰਖਤ ਜਾਂ ਕੋਈ ਸੀਗਾ ਤੇ ਉੱਥੇ ਨਾਗ ਫਿਰੇ ਕਾਲਾ। ਹੁਣ ਉਹਨੇ ਨਾਗ ਨੂੰ ਬਾਬਾ ਬਣਾ ਲਿਆ, ਭੱਜ ਕੇ ਵਾਜਾਂ ਮਾਰੇ, ਸੱਪ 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 ਕਰਦੀ। ਉਹ ਆਂਹਦੀ ਇਹ ਤਾਂ ਐਡਾ ਜਦੋਂ ਮੈਂ ਇਹਨੂੰ ਵੇਖਿਆ ਨਾ ਤੇ ਭੱਜ ਕੇ ਇੱਧਰ ਵੜ ਗਿਆ, ਤੇ ਮੈਨੂੰ ਲੱਗਦਾ ਆਪਣਾ ਕੋਈ ਵੱਡ ਵਡੇਰਾ, ਆਪਾਂ ਮਾਰਨਾ ਨਹੀਂ ਤੇ ਆਪਾਂ ਇਹਦੇ ਨਾਂ ਦੀ ਨਾ ਦਸਵੰਧ ਕੱਢਿਆ ਕਰੀਏ, ਇਹਨੂੰ ਮੱਥਾ ਟੇਕਿਆ ਕਰੀਏ। ਹੁਣ ਕਹਿੰਦੀ ਕੱਲ ਸਾਡਾ ਬਾਬਾ ਨੀ ਨਾਗ ਦੇ ਰੂਪ ਚ ਪ੍ਰਗਟ ਹੋ ਗਿਆ। ਕਹਿੰਦੀ ਸਾਡਾ ਬਾਬਾ ਕੱਲ ਸੱਪ ਦੇ ਰੂਪ ਚ ਪ੍ਰਗਟ ਹੋਇਆ, ਮੈਨੂੰ ਦੱਸਿਆ ਵਣ ਕੋਲੇ ਸਾਡੇ ਕੋਲ, ਉੱਥੇ ਤੇਰਾ ਬਾਈ ਹਲ ਜੋੜੀ ਫਿਰਦਾ ਸੀਗਾ, ਮੈਂ ਰੌਲਾ ਪਾਇਆ, ਜਦੋਂ ਭੱਜ ਕੇ ਆਇਆ ਤੇ ਉਦੋਂ ਲੁੱਕ ਗਿਆ, ਅਲੋਪ ਹੋ ਜਾਂਦਾ ਬਾਬਾ ਸਾਡਾ। ਕਹਿੰਦੀ ਸਾਡਾ ਬਾਬਾ ਨੀ ਨਾਗ ਦੇ ਰੂਪ ਚ ਪ੍ਰਗਟ ਹੋ ਗਿਆ, ਜਦੋਂ ਗਏ ਦਰਸ਼ਨਾਂ ਨੂੰ ਤੇ ਵਣ ਦੀ ਪੋਲ ਚ ਸਰੀਰ ਲੁਕੋ ਗਿਆ। ਕੋਈ ਕੀਲ ਨਾ ਸਕਦਾ ਨੀ, ਨਾ ਕੋਈ ਕੀਲ ਸਕੇ ਸਪੇਰਾ, ਪਰ ਸਮਝ ਕਿਸੇ ਨੂੰ ਨਾ ਸਾਡਾ ਅਸਲੀ ਬਾਬਾ ਕਿਹੜਾ। ਇਹਨਾਂ ਨਕਲੀ ਬਾਬਿਆਂ ਨੇ ਭਰਾਵੋ ਪਾਰ ਕਿਸੇ ਨੀ ਲਾਉਣਾ, ਆਪਾਂ ਅਸਲੀ ਬਾਬੇ ਨੂੰ ਭਰਾਵੋ ਸਿੱਖ ਲੋ ਸੀਸ ਨਵਾਉਣਾ। ਵਿੱਚ ਗੁਰੂ ਗ੍ਰੰਥ ਦੇ ਜੀ ਸਤਿਗੁਰ ਕਰ ਗਏ ਆਪ ਨਵੇੜਾ, ਪਰ ਸਮਝ ਸੋਚ ਲੋ ਜੀ ਸਾਡਾ ਅਸਲੀ ਬਾਬਾ ਕਿਹੜਾ। ਇਹ ਨਕਲੀ ਬਾਬਿਆਂ ਵਾਲੇ ਨਾ ਬਹੁਤ ਭੜਕਦੇ ਫਿਰਦੇ, ਕਿਉਂਕਿ ਜਦੋਂ ਕਿਸੇ ਦਾ ਕੋਈ ਚੜ੍ਹਾਈ ਕਰ ਜਾਂਦਾ ਨਾ ਕੋਈ, ਜਿਹਨੂੰ ਆਪਾਂ ਛੜਾ ਕਹਿ ਦਿੰਦੇ ਆ, ਸੋ ਚੜ੍ਹਾਈ ਕਰ ਜਾਂਦਾ ਤਾਂ ਉਹਦੀ ਤਿੰਨ ਚਾਰ ਭਰਾ ਹੁੰਦੇ ਆ ਤੇ ਉਹਨਾਂ ਨੇ ਜਾ ਕੇ ਖੇਤ ਦੇ ਵਿੱਚ ਉਹਨੂੰ ਕੋਠੀ ਪਾਤੀ। ਜਦੋਂ ਮਰ ਗਿਆ ਮਗਰੋਂ, ਪਹਿਲਾਂ ਨਹੀਂ, ਪਹਿਲਾਂ ਤਾਂ ਪਾਣੀ ਵੀ ਨਹੀਂ ਪੁੱਛਿਆ। ਕੋਠੀ ਪਤਾ ਕਿਹੜੀ ਪਾਉਂਦੇ ਆ? ਪੰਦਰਾਂ ਵੀਹ ਕਿੱਟਾਂ ਲੈ ਕੇ ਤੇ ਕਰੀ ਕਰ, ਹਾਂਜੀ ਕਰ, ਪੰਦਰਾਂ ਵੀਹ ਕਿੱਟਾਂ ਲੈ ਕੇ ਤੇ ਉੱਥੇ ਕੋਠੀ ਪਾਤੀ, ਉਹਦੇ ਵਿੱਚ ਬਾਬਾ ਵੜ ਗਿਆ। ਉੱਥੇ ਲੱਸੀ ਦਾ ਗਲਾਸ ਪੈਂਦਾ, ਚਾਰ ਕੁ ਕਣਕ ਦੇ ਦਾਣੇ ਸਿੱਟੇ ਹੁੰਦੇ। ਅੱਛਾ, ਜਦੋਂ ਉਹ ਅੱਡੋ ਅੱਡ ਹੋ ਗਏ, ਡਾਂਗੋ ਡਾਂਗੀ ਹੋ ਕੇ, ਤੇ ਉਹ ਆਂਹਦਾ ਮੇਰੀ ਤਾਂ ਪੈਲੀ ਵੰਡ ਦੇ ਬਾਪੂ। ਉਹ ਚਾਰਾਂ ਭਰਾਵਾਂ ਦੇ ਅੱਡੋ ਅੱਡੀ ਤੇ ਜਿਹੜਾ ਜਿਹਦੇ ਖੇਤ ਚੋਂ ਰਹਿ ਜਾਂਦੀ ਕੋਠੀ ਬਾਬੇ ਦੀ, ਉਹ ਆਖਦਾ ਸਾਲਾ ਲਊ ਬਣਾ ਜੇ ਮੇਰੇ ਵਾਹਣ ਚ ਵੜਿਆ ਲੱਤਾਂ ਵੜ ਦੂੰ। ਆਂਹਦੇ ਆ ਨਾ, ਇਹ ਹੁੰਦੀਆਂ, ਇਹ ਹਕੀਕਤ ਆ, ਸੱਚਾਈ ਹੈ। ਉਹ ਦੂਜਾ ਕਹਿੰਦਾ ਯਾਰ ਮੈਂ ਤਾਂ ਬਾਬੇ ਦੇ ਲੱਸੀ ਪਾਉਣ ਜਾਣਾ ਸੀ ਤੇ ਸਾਡਾ ਮਿੱਠੂ ਤਾਂ ਮੇਰੇ ਗਲ ਪੈ ਜੂ, ਉਹਦਾ ਡਾਂਗ ਚੱਕ ਲੂ। ਤੇ ਉਹ ਘਰ ਵਾਲੀ ਆਂਹਦੀ ਕੋਈ ਨਹੀਂ, ਆਪਾਂ ਆਪਦਾ ਉੱਥੋਂ ਬੁੱਕ ਮਿੱਟੀ ਦਾ ਲੈ ਆਉਂਦੇ ਤੇ ਬੇਰੀ ਦੇ ਨਾਲ ਰੱਖ ਕੇ ਤੇ ਉੱਥੇ ਆਪਾਂ ਬਣਾ ਲਈਏ ਕੋਠੀ ਬਾਬੇ ਦੀ। ਉਹਨਾਂ ਨੇ ਵੀ ਬਣਾ ਲਈ। ਹੁਣ ਚਾਰਾਂ ਦੇ ਚਾਰ ਕੋਠੀਆਂ ਬਣਾਤੀਆਂ ਬਾਬੇ ਦੀਆਂ, ਜਿਹਨੂੰ ਜਿਉਂਦੇ ਨੂੰ ਇੱਕ ਮੰਜੀ ਵੀ ਨਹੀਂ ਚੱਜ ਦੀ ਮਿਲੀ। ਤੇ ਅੱਜ ਚਾਰੇ ਖੇਤਾਂ ਦੇ ਵਿੱਚ ਅੱਡੋ ਅੱਡੀ ਵੰਡੀਆਂ ਪਾਈਆਂ ਚਾਰ ਕੋਠੀਆਂ। ਬਾਬੇ ਨੂੰ ਲੱਗ ਗਈ ਮੌਜ। ਪਹਿਲਾਂ ਤਾਂ ਇੱਕ ਕੋਠੀ ਸੀ, ਉਹਦੇ ਚ ਵਿਚਾਰਾ ਆਪ ਰਹਿੰਦਾ ਸੀ, ਹੁਣ ਤਿੰਨ ਸਪੇਅਰ ਬਣ ਗਈਆਂ, ਭਾਵੇਂ ਕਿਰਾਏ ਤੇ ਦੇ ਦੇਵੇ, ਹੋਰ ਵੀ ਬਥੇਰਿਆਂ ਦੇ ਮਰੇ ਹੋਣੇ ਆ ਬੁੱਢੇ ਠੇਰੇ ਵਿਚਾਰੇ। ਹੁਣ ਉਹ ਭਾਵੇਂ ਕਿਰਾਏ ਤੇ ਦੇ ਕੇ ਉਹਦਾ ਮੌਜ ਨਾਲ ਗੁਜ਼ਾਰਾ ਕਰੀਏ, ਉਹਨਾਂ ਦਾ ਲੱਸੀ ਦੇ ਗਲਾਸ ਦੀ ਲੋੜ ਹੀ ਨਹੀਂ।
ਮੈਂ ਬੇਨਤੀ ਕਰਦਾ, ਇਹਨਾਂ ਭਰਮਾਂ ਭੁਲੇਖਾਂ ਚੋਂ ਨਿਕਲ ਕੇ ਆਪਾਂ ਅਸਲੀ ਬਾਬੇ ਦੇ ਲੜ ਲੱਗੀਏ। ਤੇ ਇਹ ਬਾਬਾ ਅਸਲੀ ਸਾਡਾ, ਜਿਹਨੇ ਸਾਡੇ ਲੀਡਰਾਂ ਦੇ, ਸਾਡੇ ਜਥੇਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਤੋਂ ਸੇਵਾ ਕਰਾਈ ਜਾਂਦੇ ਆ। ਭਾਈ ਜਗਜੀਤ ਸਿੰਘ ਜੀ ਡੱਲੇਵਾਲਾ ਅਤੇ ਹੋਰ ਵੀ ਮੈਂ ਨਾਂ ਸਤਿਗੁਰੂ ਆਪ ਜਾਣਦੇ ਆ, ਸੋ ਇਹਨਾਂ ਤੋਂ ਸੇਵਾ ਕਰਾਈ ਜਾਂਦੇ ਆ। ਭਗਵਾਨ ਸਤਿਗੁਰੂ ਕਲਗੀਧਰ ਪਾਤਸ਼ਾਹ, ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਹੋ ਸਕਦਾ ਮੇਰੀਆਂ ਗੱਲਾਂ ਕਿਸੇ ਨੂੰ ਕੌੜੀਆਂ ਵੀ ਲੱਗੀਆਂ ਹੋਣ। ਚਲੋ ਹੁਣ ਤਾਂ ਮੈਂ ਇੱਧਰ ਫਰੀਦਕੋਟ ਨੂੰ ਚੜ੍ਹ ਜਾਣਾ, ਕੌੜੀਆਂ ਲੱਗੀਆਂ ਹੋਣ, ਮੇਰੇ ਕਿਹੜਾ ਕੋਈ ਗੱਲ ਪਈ। ਚਲੋ ਨਿਕਲ ਜਾਗੇ ਹੌਲੀ ਹੌਲੀ ਬਹਿ ਬਹਿ ਕੇ। ਤੇ ਚਲੋ ਪ੍ਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੇ, ਗੁਰਬਾਣੀ ਦੇ ਨਾਲ ਜੋੜੇ, ਅਸਲੀ ਬਾਬਾ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਹੁਣ ਮੈਂ ਬੇਨਤੀ ਕਰੂੰਗਾ।